ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਆਹ ਹੈਗੀ ਹੈ ਜੀ ਅਲਮਾਰੀ ਕਹਿ ਲਓ, ਅੰਗਰੇਜ਼ੀ ਵਿੱਚ ਇਹਨੂੰ ਕਲੋਜ਼ਟ ਕਹਿ ਲਓ, ਹੈ ਨਾ। ਤੇ ਹੈਗੀ ਪੌੜੀਆਂ ਦੇ ਥੱਲੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖਲਾਰਾ ਪਿਆ ਤੇ ਸਿਰਫ ਥੋੜ੍ਹਾ ਜਿਹਾ ਪੈਰ ਰੱਖਣ ਨੂੰ ਥਾਂ ਖਾਲੀ ਆ, ਬਾਕੀ ਤੇ ਬਸ ਲੱਦੀ ਪਈ, ਪੁੱਛੋ ਨਾ ਕੁਛ। ਤੇ ਹੁਣ ਅੱਜ ਮੈਂ ਕੋਸ਼ਿਸ਼ ਕਰਨੀ ਆ ਇਸ ਅਲਮਾਰੀ ਦੀ, ਕਲੋਜ਼ਟ ਦੀ ਸਫਾਈ ਕਰਾਂ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਜਿੱਦਾਂ ਕੋਈ ਇਹਦੇ ਵਿੱਚ ਸ਼ੈਲਫ ਨਹੀਂ ਹੈਗੀ, ਸਿਰਫ ਇਹ ਸਿੱਧੀ ਆ, ਹੈ ਨਾ। ਥੋੜ੍ਹੀ ਜਿਹੀ ਸਿੱਧੀ ਜਾ ਕੇ ਥੋੜ੍ਹੀ ਜਿਹੀ ਖੱਬੇ ਪਾਸੇ ਨੂੰ ਵੀ ਆ। ਤੇ ਕਹਿ ਸਕਦੇ ਹਾਂ ਕੰਬਲ, ਰਜਾਈਆਂ, ਟੈਚੀ ਰੱਖਣ ਵਾਸਤੇ ਆ, ਵੈਸੇ ਵਧੀਆ ਆ। ਤੇ ਹੁਣ ਮੈਂ ਇਹਨੂੰ ਸਫਾਈ ਕਰਦੀ ਹਾਂ ਕਲੋਜ਼ਟ ਦੀ, ਅਲਮਾਰੀ ਦੀ। ਦੇਖਦੇ ਹਾਂ ਕਿੰਨੇ ਘੰਟੇ ਤੇ ਕਿੰਨੇ ਦਿਨ ਲੱਗਦੇ ਨੇ। ਫਿਰ ਆਪਾਂ ਬਾਅਦ 'ਚ ਮੈਂ ਤੁਹਾਨੂੰ ਦਿਖਾਊਂਗੀ ਜਦੋਂ ਸਫਾਈ ਕਰ ਲਈ। ਹੁਣ ਦੇਖੋ ਤਾਂ ਬਾਅਦ 'ਚ ਦੇਖਿਓ। ਜਿੰਨੇ ਵੀ ਆ ਮੈਂ ਟੈਚੀ ਕੱਢੇ ਨੇ ਅਲਮਾਰੀ ਵਿੱਚੋਂ, ਜਿਹੜੀ ਅਲਮਾਰੀ ਦੀ ਸਫਾਈ ਕਰਨ ਡਈ ਹਾਂ, ਤੇ ਮੈਂ ਕੋਸ਼ਿਸ਼ ਕਰਨ ਡਈ ਇਹਦੇ ਉੱਤੇ ਨਾ, ਸਾਰਿਆਂ ਟੈਚੀਆਂ ਦੇ ਉੱਤੇ ਗਿੱਲਾ ਕੱਪੜਾ ਮਾਰਾਂ ਤੇ ਨਾਲੇ ਧੁੱਪ ਲਵਾ ਕੇ, ਟੈਚੀਆਂ ਦਾ ਸਮਾਨ ਕੱਢ ਕੇ ਧੁੱਪ ਲਵਾ ਕੇ ਫਿਰ ਮੈਂ ਵਾਪਸ ਰੱਖੂੰਗੀ। ਤੇ ਜਿਹੜੀਆਂ ਰਜਾਈਆਂ ਹੋਈਆਂ, ਕੰਬਲ ਹੋਏ, ਉਹ ਧੋ ਧੋ ਕੇ ਸੁਕਾ ਕੇ ਫਿਰ ਦੁਬਾਰਾ ਅਲਮਾਰੀ ਵਿੱਚ ਰੱਖੂੰਗੀ। ਇਸ ਟੈਚੀ ਦੇ ਉੱਤੇ ਗਿੱਲਾ ਕੱਪੜਾ ਮਾਰ ਕੇ ਤੇ ਟੈਚੀ ਨੂੰ ਕਰ ਲਿਆ ਸਾਫ਼ ਤੇ ਝਾੜ ਕੇ ਅੰਦਰੋਂ, ਤੇ ਮੈਂ ਕਿਹਾ ਧੁੱਪ ਲਵਾ ਦਿੰਦੇ ਹਾਂ। ਆਹ ਜਿਹੜੇ ਸੂਟ ਕਹਿ ਲਓ, ਲਹਿੰਗੇ ਕਹਿ ਲਓ, ਸ਼ਰਾਰੇ ਕਹਿ ਲਓ, ਉਹ ਟੈਚੀ ਦੇ ਵਿੱਚ ਪਾਉਣੇ ਆ ਜਿਹਦੇ ਵਿੱਚ ਧੁੱਪ ਲੱਗਣ ਡਈ ਆ। ਮੈਂ ਕਿਹਾ ਚਲੋ ਇਹ ਧੋ ਤਾਂ ਨਹੀਂ ਸਕਦੀ ਕਿਉਂਕਿ ਸਮਾਨ ਕਾਫੀ ਜ਼ਿਆਦਾ ਰੱਖਣਾ ਮੁਸ਼ਕਿਲ ਹੋ ਜਾਣਾ, ਸਮਾਂ ਵੀ ਬਹੁਤ ਲੱਗ ਜਾਣਾ। ਸੋ ਮੈਂ ਕਿਹਾ ਇਹ ਅਜੇ ਪਾਉਣ ਦੀ ਸੰਭਾਵਨਾ ਹੈ ਨਹੀਂ ਗੀ ਤੇ ਇਹਨਾਂ ਨੂੰ ਧੁੱਪ ਲਵਾ ਕੇ ਆਪਾਂ ਦੋਨੇ ਪਾਸਿਆਂ ਦੀ ਤੇ ਉਹ ਟੈਚੀ ਵਿੱਚ ਰੱਖ ਦਾਂਗੇ। ਇਸ ਬੈਗ ਦੇ ਵਿੱਚ ਕੰਬਲ ਆ ਤੇ ਧੋਤੇ ਨੂੰ ਕਾਫੀ ਟਾਈਮ ਹੋ ਗਿਆ ਤੇ ਮੈਂ ਕਿਹਾ ਵੀ ਹੁਣ ਮੈਂ ਅਲਮਾਰੀ ਵਿੱਚੋਂ ਕੱਢਿਆ ਆ ਤੇ ਮੈਂ ਕਿਹਾ ਜਿੰਨੇ ਕੰਬਲ ਹੈਗੇ, ਰਜਾਈਆਂ ਹੈਗੀਆਂ, ਚਾਦਰਾਂ ਹੈਗੀਆਂ, ਸਾਰੀਆਂ ਧੋ ਧੋ ਕੇ ਸੁਕਾ ਕੇ ਫਿਰ ਵਾਪਸ ਰੱਖਦੀ ਹਾਂ। ਕੰਬਲ ਪਾ ਤਾ ਜੀ ਮੈਂ ਮਸ਼ੀਨ ਵਿੱਚ ਕੱਪੜੇ ਧੋਣ ਵਾਲੀ 'ਚ। ਇਹ ਉਹੀ ਕਲੋਜ਼ਟ ਆ, ਉਹੀ ਅਲਮਾਰੀ ਆ ਪੌੜੀਆਂ ਤੋਂ ਥੱਲੇ, ਜਿਹੜੀ ਸਮਾਨ ਨਾਲ ਲੱਦੀ ਪਈ ਸੀਗੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੈਂ ਖਾਲੀ ਕੀਤੀ ਹੈ। ਇੱਧਰ ਸਿੱਧੀ ਜਾਂਦੀ ਹੈ ਤੇ ਇੱਧਰ ਨੂੰ ਮੁੜ ਜਾਂਦੀ ਹੈ। ਇਸ ਤਰ੍ਹਾਂ ਦੀ ਕਲੋਜ਼ਟ ਹੈ ਮੇਰੀ ਤੇ ਇੱਧਰੋਂ ਸ਼ੁਰੂ ਹੁੰਦੀ ਹੈ।